ਹਾਂਜੀ, ਇਹ ਹੈਗੀ ਜੀ ਆਪਣੀ PBW 826 variety, ਜਿਹਦੀ ਆਪਾਂ ਬਿਜਾਈ 12 ਨਵੰਬਰ ਨੂੰ ਬਿਜਾਈ ਕੀਤੀ ਸੀ ਤੇ ਅੱਜ ਆਪਾਂ 29 ਦਿਨ ਤੇ ਆਪਾਂ ਪਹਿਲਾ ਪਾਣੀ ਲਾ ਰਹੇ ਹਾਂ। ਤੇ ਇਹਦੇ ਵਿੱਚ ਆਪਾਂ ਇੱਕ ਬੈਗ ਯਾਨੀ ਕਿ 40 ਕਿਲੋ ਬੀਜ ਪਾਇਆ ਸੀ 826 ਵੈਰਾਈਟੀ ਦਾ ਤੇ ਇੱਕ ਬੈਗ ਆਪਾਂ DAP ਦਾ, ਤੇ 12 ਨਵੰਬਰ ਨੂੰ ਬਿਜਾਈ ਕਰਤੀ ਸੀ ਆਪਾਂ। ਤੇ ਇਸ ਪਾਸੇ ਹੈਗੀ ਜੀ ਆਪਣੀ DBW 303 variety. ਇਹਦੀ ਜਿਹੜੀ ਆਪਣੀ ਬਿਜਾਈ ਹੈਗੀ ਜੀ 7 ਨਵੰਬਰ ਨੂੰ, ਯਾਨੀ ਕਿ 5 ਦਿਨ ਦਾ ਫਰਕ ਹੈ, 5 ਦਿਨ ਦਾ ਫਰਕ ਹੈ ਇਸ ਵੈਰਾਈਟੀ ਦਾ ਨਾਲੋਂ 826 ਵੈਰਾਈਟੀ ਦਾ। ਜੇਕਰ ਆਪਾਂ ਫੋਟ ਗਰੋਥ ਦੀ ਗੱਲ ਕਰੀਏ ਤਾਂ ਜਿਹੜੀ 826 ਵੈਰਾਈਟੀ ਦੀ ਜ਼ਿਆਦਾ ਫੋਟ ਹੈ 303 ਦੇ ਨਾਲੋਂ। ਬਾਕੀ ਝਾੜ ਦੇ ਵਿੱਚੋਂ 303 ਵੈਰਾਈਟੀ ਵੀ ਬਹੁਤ ਵਧੀਆ ਤੇ 826 ਵੈਰਾਈਟੀ ਵੀ ਪਿਛਲੇ ਸਾਲ ਵਧੀਆ ਝਾੜ ਦਿੱਤੇ ਸੀ। ਵੀ ਇਹ ਕੋਈ ਵੀ ਵੈਰਾਈਟੀ ਹੈ, ਚਾਹੇ ਸਾਰੇ ਆਪਣੇ ਪੰਜਾਬ ਹਰਿਆਣੇ ਦੇ ਵਿੱਚ ਇੱਕੋ ਜਿਹਾ ਝਾੜ ਨਹੀਂ ਦੇ ਸਕਦੀਆਂ। ਹੋ ਸਕਦਾ ਵੀ ਕਿਤੇ 826 ਵੈਰਾਈਟੀ ਨੇ ਝਾੜ ਨਾ ਵਧੀਆ ਦਿੱਤਾ ਹੋਵੇ, ਕਿਤੇ 327 ਝਾੜ ਵਧੀਆ ਦੇ ਗਈ ਹੋਵੇ, ਜਾਂ ਪਿਛਲੇ ਸਾਲ 187 ਨੇ ਵਧੀਆ ਝਾੜ ਦਿੱਤਾ ਸੀ ਕਈਆਂ ਥਾਵਾਂ ਤੇ, ਕਿਉਂਕਿ ਹਰ ਇੱਕ ਵੈਰਾਈਟੀ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ ਸੂਟ ਕਰਦੀਆਂ ਨੇ ਵੀ ਕਿਹੜੀ ਜ਼ਮੀਨ ਦੇ ਵਿੱਚ ਕਿਹੜੀ ਵੈਰਾਈਟੀ ਜ਼ਿਆਦਾ ਆਪਣੀ ਵਧੀਆ ਪਰਫਾਰਮੈਂਸ ਕਰਦੀ ਹੈ। ਬਾਕੀ ਆਪਣੇ ਕੁਝ ਗਲਤੀਆਂ ਵੀ ਹੁੰਦੀਆਂ ਨੇ ਕਿਸਾਨ ਵੀਰਾਂ ਦੀਆਂ, ਪਹਿਲੇ ਪਾਣੀ ਦੇ ਜਾਂ ਖਾਦਾਂ ਦਾ ਪ੍ਰਬੰਧ ਤੇ ਆਖਰੀ ਪਾਣੀ ਤੇ ਕਣਕ ਦੀ ਬਿਜਾਈ ਦਾ, ਕਿਉਂਕਿ ਜਿਹੜਾ ਕਣਕ ਦੀ ਬਿਜਾਈ ਦਾ ਵੀ ਬਹੁਤ ਆਪਣਾ ਝਾੜ ਤੇ ਪ੍ਰਭਾਵ ਪਾਉਂਦਾ ਵੀ ਕਦੋਂ ਬਿਜਾਈ ਕਰਦੇ ਆ ਕਿਹੜੀ ਵੈਰਾਈਟੀ ਦੀ। ਤੇ ਇਹ 826 ਵੈਰਾਈਟੀ ਨੂੰ ਇਹਦੀ ਕਿਸਾਨ ਵੀਰੋ ਜਿਹੜੀ ਆਪਣੀਆਂ ਇਹ ਦੋ ਤਿੰਨ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ। ਪਿਛਲੇ ਸਾਲ ਕਈਆਂ ਜਿਹੜੀ ਆਪਣੇ ਖੇਤਾਂ ਦੇ ਵਿੱਚ 826 ਨੂੰ ਪੀਲੀ ਕੁੰਗੀ ਦਾ ਹਮਲਾ ਵੀ ਦੇਖਣ ਨੂੰ ਮਿਲਿਆ ਸੀ ਤੇ ਕਈਆਂ ਖੇਤਾਂ ਦੇ ਵਿੱਚ ਨਹੀਂ ਸੀ ਮਿਲਿਆ। ਤੇ ਇਹ ਜਿਹੜੀ ਵੈਰਾਈਟੀ ਨੂੰ ਜਿਹੜਾ ਪਹਿਲਾ ਪਾਣੀ ਆਪਾਂ ਹੁਣ ਜਿਵੇਂ 29 ਦਿਨ ਤੇ ਲਾ ਰਹੇ ਹਾਂ, ਜੇ ਹਲਕੇ ਜਾਂ ਰੇਤਲੀਆਂ ਜ਼ਮੀਨਾਂ ਦੇ ਵਿੱਚ ਪਹਿਲਾ ਪਾਣੀ ਵੀ ਆਪਣੇ ਕਿਸਾਨ ਵੀਰ ਲਾਉਂਦੇ ਨੇ, ਉੱਥੇ ਲੱਗਣਾ ਵੀ ਪਹਿਲਾਂ ਹੁੰਦਾ। ਤੇ ਆਪਾਂ 29 ਦਿਨ ਤੇ ਯਾਨੀ ਕਿ ਭਾਰੀਆਂ ਜ਼ਮੀਨਾਂ ਦੇ ਵਿੱਚ 28 29 ਦਿਨ ਤੇ ਸ਼ੁਰੂ ਕਰਦੇ ਨੇ ਆਪਣੇ ਕਿਸਾਨ ਵੀਰ ਪਾਣੀ। ਤੇ ਇਹ ਆਪਾਂ ਜਿਹੜੀ ਬਿਜਾਈ ਉਸੇ ਵੱਤਰ ਦੇ ਵਿੱਚ ਬੀਜੀ ਸੀ, ਯਾਨੀ ਕਿ ਝੋਨੇ ਵਾਲੇ ਆਪਾਂ ਰੌਣੀ ਨਹੀਂ ਸੀ ਕੀਤੀ, ਬਾਅਦ ਚ ਜ਼ਮੀਨ ਭਰੀ ਨਹੀਂ ਗਈ, ਉਸੇ ਵੱਤਰ ਦੇ ਵਿੱਚ ਹੀ ਜ਼ਮੀਨ ਵਾਹ ਕੇ ਤੇ ਆਪਾਂ ਸੀਡਰਾਂ ਦੇ ਨਾਲ ਬਿਜਾਈ ਕੀਤੀ ਸੀ 40 ਕਿਲੋ ਬੀਜ ਪਾ ਕੇ। ਤੇ ਜਿਹੜਾ ਇਹਨੂੰ ਪਹਿਲਾ ਪਾਣੀ ਕਿਸਾਨ ਵੀਰੋ ਆਪਾਂ ਨੂੰ ਹਲਕਾ ਲਾਉਣਾ ਚਾਹੀਦਾ। ਵੈਸੇ ਹਰ ਇੱਕ ਵੈਰਾਈਟੀ ਨੂੰ ਹਲਕਾ ਪਾਣੀ ਵੀ ਕੋਈ ਵੀ ਚਾਹੇ ਵੈਰਾਈਟੀ ਹੈ, 327 ਹੈ, ਚਾਹੇ ਜੋ ਵੀ ਵੈਰਾਈਟੀ ਹੈ, ਹਲਕਾ ਪਾਣੀ ਲਾਉਣਾ ਚਾਹੀਦਾ। ਬਾਕੀ ਜਿਹੜੀ ਇਹ ਵੈਰਾਈਟੀ ਹੈ ਥੋੜ੍ਹਾ ਕੁਝ ਆਪਾਂ ਜ਼ਿਆਦਾ ਪਾਣੀ ਹਲਕਾ ਭਾਲਦੀ ਹੈ। ਜਿਹੜੀਆਂ ਆਪਣੀਆਂ ਡਾਕਰ ਜਾਂ ਭਾਰੀਆਂ ਜ਼ਮੀਨਾਂ ਦੇ ਵਿੱਚ ਥੋੜ੍ਹਾ ਕੁ ਜੇਕਰ ਪਾਣੀ ਭਾਰਾ ਲੱਗ ਗਿਆ ਤਾਂ ਜਿਹੜੀ ਦਾਬ ਜ਼ਿਆਦਾ ਬਣਦੀ ਦੂਜੀਆਂ ਵੈਰਾਈਟੀਆਂ ਦੇ ਨਾਲੋਂ। ਤੇ ਬਾਕੀ ਫੋਟ ਵਜੋਂ ਕਿਸਾਨ ਵੀਰੋ 327 ਵੈਰਾਈਟੀ ਵਧੀਆ, ਜਿਵੇਂ 187 ਦੀ ਫੋਟ ਵੀ ਬਹੁਤ ਵਧੀਆ, ਉਵੇਂ ਜਿਹੜੇ 826 ਦੀ ਫੋਟ ਆ ਰਿਹਾ ਵੀ ਬਹੁਤ ਵਧੀਆ। ਤੇ 303 ਦੇ ਨਾਲੋਂ ਕਿਸਾਨ ਵੀਰੋ ਜ਼ਿਆਦਾ, ਕਿਉਂਕਿ ਵੱਟ ਦੇ ਨਾਲ ਵੱਟ ਬੀਜੀ ਏ, ਇੱਥੋਂ ਪੂਰਾ ਪਤਾ ਲੱਗ ਜਾਂਦਾ ਵੀ ਕਿੰਦੀ ਫੋਟ ਜ਼ਿਆਦਾ। ਜਿਵੇਂ ਆ 303 ਨੇ, ਇਹਨੂੰ ਪਹਿਲਾ ਪਾਣੀ ਲੱਗ ਵੀ ਚੁੱਕਿਆ ਤੇ ਤੇ ਇਹ ਆਪਣੀ 303, ਇਹ 5 ਦਿਨ ਅਗੇਤੀ ਵੀ ਬਿਜਾਈ ਕੀਤੀ, ਇਹਨੂੰ ਯੂਰੀਆ ਖਾਦ ਵੀ ਪੈ ਚੁੱਕੀ ਹੈ ਤੇ ਪਹਿਲਾ ਪਾਣੀ ਵੀ ਲੱਗ ਚੁੱਕਿਆ। ਤੇ ਇਹ ਵੈਰਾਈਟੀ ਆਪਣੀ 5 ਦਿਨ ਲੇਟ ਹੈ ਤੇ ਫਿਰ ਵੀ ਫਟਾਰਾ 303 ਦੇ ਨਾਲੋਂ 826 ਦਾ ਫਟਾਰਾ ਜ਼ਿਆਦਾ। ਇਹਨੂੰ ਹੁਣ ਯੂਰੀਆ ਖਾਦ ਪੈ ਕੇ ਪਾਣੀ ਲੱਗ ਗਿਆ, ਹੁਣ ਜ਼ਿਆਦਾ ਫਟਾਰ ਕਰੇਗੀ, ਕਿਉਂਕਿ ਇਸ ਸਮੇਂ ਜਿਹੜੀਆਂ ਕਰਾਊਨ ਰੂਟ ਹੁੰਦੀਆਂ, ਜਿਹੜੀਆਂ ਆਪਣੀਆਂ ਪੱਕੀਆਂ ਜੜ੍ਹਾਂ ਡਿਵੈਲਪਮੈਂਟ ਹੋਣੀਆਂ ਹੁੰਦੀਆਂ ਨੇ, ਤੇ ਜਿੰਨੀਆਂ ਡਿਵੈਲਪਮੈਂਟ ਉਹਨਾਂ ਦੀ ਵਧੀਆ ਤਰੀਕੇ ਨਾਲ ਹੋਵੇਗੀ, ਉਨੀ ਜਿਹੜੀ ਆਪਣੀ ਫਟਾਰ ਕਣਕ ਕਰਦੀ ਹੈ। ਤੇ ਪਹਿਲੇ ਪਾਣੀ ਦਾ ਵੀ ਝਾੜ ਦੇ ਨਾਲ ਬਹੁਤ ਸਿੱਧਾ ਸੰਬੰਧ ਹੁੰਦਾ। ਵੈਸੇ ਆਪਾਂ ਪਹਿਲਾਂ ਵੀਡੀਓ ਪਾ ਚੁੱਕੇ ਹਾਂ ਇਸ ਬਾਰੇ ਆਪਾਂ। ਤੇ ਜੇ ਕਿਸੇ ਕਿਸਾਨ ਵੀਰ ਨੇ ਪਿਛਲੇ ਸਾਲ ਆਪਾਂ 826 ਵੈਰਾਈਟੀ ਬਿਜਾਈ ਕੀਤੀ ਸੀ ਤੇ ਜ਼ਰੂਰ ਦੱਸਿਓ ਤੁਹਾਡਾ ਕਿੰਨਾ ਝਾੜ ਆਇਆ ਸੀ ਤੇ ਕਿਹੜੇ ਏਰੀਆ ਸੀ, ਕਦੋਂ ਬਿਜਾਈ ਕੀਤੀ ਸੀ। ਜਿਹੜੀ ਇਹ ਵੈਰਾਈਟੀ ਕਿਸਾਨ ਵੀਰੋ, ਇੱਕ ਤਾਂ ਪਾਣੀ ਹਲਕਾ ਭਾਲਦੀ ਏ, ਭਾਰਾ ਪਾਣੀ ਨਾਲ ਦਾਬ ਮੰਨਦੀ, ਜਿਵੇਂ ਡਾਕਰ ਜ਼ਮੀਨਾਂ ਦੇ ਵਿੱਚ, ਜਿਵੇਂ ਹਲਕੀ ਜਾਂ ਰੇਤਲੀਆਂ ਜ਼ਮੀਨਾਂ ਦੇ ਵਿੱਚ ਤਾਂ ਘੱਟ ਦਾਬ ਮੰਨਦੀ ਹੈ, ਕਿਉਂਕਿ ਉੱਥੇ ਪਾਣੀ ਜ਼ਿਆਦਾ ਚਿਰ ਟਿਕਦਾ ਨਹੀਂ, ਜਾਂ ਜਿੱਥੇ ਪਾਣੀ ਜਲਦੀ ਜੀਰਦਾ ਨਹੀਂ ਗਾ ਜਿਹੜੀ ਜ਼ਮੀਨਾਂ ਦੇ ਵਿੱਚ, ਤਾਂ ਉੱਥੇ ਫਿਰ ਜਿਹੜੀ ਇਹ ਘੱਟ ਕਾਮਯਾਬ ਹੈ, ਕਿਉਂਕਿ ਉੱਥੇ ਫਿਰ ਜ਼ਿਆਦਾ ਪਾਣੀ ਇਹ ਕਣਕ ਜ਼ਿਆਦਾ ਵੀ ਦਬ ਜਾਂਦੀ ਹੈ, ਜਲਦੀ ਪੀਲੀ ਪੈ ਜਾਂਦੀ ਹੈ। ਤੇ ਜਦੋਂ ਪਾਣੀ ਲਾਉਣ ਤੋਂ ਬਾਅਦ ਤਕਰੀਬਨ ਹੀ 3-4 ਘੰਟੇ ਬਾਅਦ ਆਪਣੀ ਜ਼ਮੀਨ ਦੇ ਵਿੱਚੋਂ ਪਾਣੀ ਜੀਰ ਜਾਣਾ ਚਾਹੀਦਾ ਤੇ ਪਾਣੀ ਪਹਿਲਾਂ ਹਲਕਾ। ਤੇ ਜਿਹੜੀ ਆਪਣੀ ਪੀਲੀ ਕੁੰਗੀ ਦੀ ਕਿਸੇ ਕਿਸੇ ਏਰੀਏ ਵਿੱਚ ਜਿੱਥੇ ਜ਼ਿਆਦਾ ਸਮੱਸਿਆ ਆਉਂਦੀ ਹੈ, ਜਿਵੇਂ ਪਹਾੜੀ ਖੇਤਰਾਂ ਦੇ ਨਾਲ ਲੱਗਦੇ ਏਰੀਆ ਦੇ ਵਿੱਚ, ਉੱਥੇ ਇਹਨੂੰ ਜਿਹੜੀ ਪੀਲੀ ਕੁੰਗੀ ਦੀ ਪਿਛਲੇ ਸਾਲ ਬਿਮਾਰੀ ਆਈ ਸੀ, ਬਾਕੀ ਕਿਸੇ ਕਿਸੇ ਏਰੀਏ ਵਿੱਚ ਆਈ ਸੀ। ਤੇ ਜੇਕਰ ਪਿਛਲੇ ਸਾਲਾਂ ਦਾ ਝਾੜ ਆਪਣੇ ਏਰੀਏ ਦੇ ਵਿੱਚ ਦੇਖੀਏ ਤਾਂ ਕਿਸਾਨ ਵੀਰੋ, 60 ਮਣ ਤੋਂ ਲੈ ਕੇ 70-72 ਮਣ ਤੱਕ ਇਸ ਵੈਰਾਈਟੀ ਨੇ ਝਾੜ ਦਿੱਤਾ ਸੀ। ਹੋ ਸਕਦਾ ਕਿਸੇ ਏਰੀਆ ਦੇ ਵਿੱਚ ਝਾੜ ਘੱਟ ਵੀ ਦਿੱਤਾ ਹੋਵੇ। ਤੇ ਬਾਕੀ ਜ਼ਮੀਨ ਤੇ ਆਪਣੇ ਪਹਿਲੇ ਪਾਣੀ ਦੇ ਕਈ ਜਿਹੜੀਆਂ ਚੀਜ਼ਾਂ ਆਪਣੇ ਨਿਰਭਰ ਕਰਦੀਆਂ ਨੇ ਫਸਲ ਤੇ। ਕੋਈ ਵੀ ਵੈਰਾਈਟੀ ਮਾੜੀ ਨਹੀਂ ਹੁੰਦੀ, ਜੇ ਆਪਾਂ ਆਪਣਾ ਇਹ ਪਾਣੀ ਸਹੀ ਨਹੀਂ, ਆਪਾਂ ਖਾਦਾਂ ਦਾ ਪ੍ਰਬੰਧ ਸਹੀ ਨਹੀਂ ਹੈਗਾ, ਤੇ ਉਹ ਚਾਹੇ ਕੋਈ ਵੀ ਵੈਰਾਈਟੀ ਹੋਵੇ, ਚਾਹੇ 100 ਮਣ ਝਾੜ ਵਾਲੀ ਹੋਵੇ, ਉਹ ਵੀ ਝਾੜ ਘਟਾ ਜਾਂਦੀਆਂ ਨੇ। ਬਾਕੀ ਮੌਸਮ ਦਾ ਬੜਾ 65 ਤੋਂ 70% ਜਿਹੜਾ ਆਪਣਾ ਮੌਸਮ ਡਿਪੈਂਡ ਕਰਦਾ ਫਸਲ ਤੇ। ਇਸ ਵਾਰ ਜਿਵੇਂ ਜ਼ਿਆਦਾ ਗਰਮੀ ਪੈਣ ਦੇ ਕਾਰਨ ਜਿਹੜੇ ਆਪਣੇ ਝੋਨਿਆਂ ਦੇ ਝਾੜ ਤਕਰੀਬਨ ਇਸ ਵਾਰ ਘੱਟ ਨਿਕਲੇ ਨੇ, ਕਿਉਂਕਿ ਮੌਸਮ ਦਾ ਬਹੁਤ ਜ਼ਿਆਦਾ ਆਪਣਾ ਰੋਲ ਹੁੰਦਾ ਫਸਲ ਦੇ ਆਪਣੇ ਝਾੜ ਤੇ। ਤੇ ਬਾਕੀ ਜਿਹੜੀਆਂ ਆਪਣੀਆਂ ਕਿਸਾਨ ਵੀਰ ਗਲਤੀਆਂ ਕਰਦੇ, ਉਹਨਾਂ ਦਾ ਵੀ ਆਪਣੇ ਨਾਲ ਯਾਨੀ ਕਿ 3-4 ਮਣ, 5 ਮਣ ਤੱਕ ਝਾੜ ਘੱਟ ਜਾਂਦਾ। ਤੇ ਇਹ ਜਿਹੜੀ ਆਪਣੀ 826 ਵੈਰਾਈਟੀ ਕਿਸਾਨ ਵੀਰ, ਅੱਗੇ ਅਗੇਤੀ ਬਿਜਾਈ ਇਹਦੀ ਕਾਮਯਾਬ ਨਹੀਂ ਹੈਗੀ, ਕਿਉਂਕਿ ਪਿਛਲੇ ਸਾਲ ਜਿਹੜੇ ਕਿਸਾਨ ਵੀਰਾਂ ਨੇ ਅਗੇਤੀ ਬਿਜਾਈ ਕੀਤੀ ਸੀ ਇਸ ਵੈਰਾਈਟੀ ਦੀ, ਉੱਥੇ ਜਿਹੜੀ ਇਹਦੀ ਨਾਲੀ ਚੜ੍ਹਨ ਦੀ ਸਮੱਸਿਆ ਆਈ ਸੀ ਤੇ ਇਹਦੀ ਆਪਾਂ ਜਿਹੜੀ ਬਿਜਾਈ 12 ਨਵੰਬਰ ਨੂੰ ਕੀਤੀ। ਵੈਸੇ 8 ਨਵੰਬਰ ਤੋਂ ਬਾਅਦ ਯਾਨੀ ਕਿ 10, 12, 15 ਨਵੰਬਰ ਤੱਕ ਜਿਹੜਾ ਆਪਾਂ ਵਧੀਆ ਸਮਾਂ ਮੰਨਦੇ ਹਾਂ। ਤੇ ਕਿਸਾਨ ਵੀਰੋ, ਬਾਕੀ ਤੁਸੀਂ ਫੋਟ ਦੇਖ ਲਓ, ਅਜੇ ਪਹਿਲਾ ਪਾਣੀ ਅੱਜ ਲੱਗ ਰਿਹਾ ਤੇ ਕਣਕ ਦਾ ਫੁਟਾਰਾ, ਕਣਕ ਦੀ ਗਰੋਥ ਬਹੁਤ ਵਧੀਆ, 40 ਕਿਲੋ ਬੀਜ ਏ।
ਇਹਦੇ ਵਿੱਚ ਪਾਇਆ ਤੇ ਇੱਕ ਬੈਗ ਆਪਣਾ DAP ਦਾ ਤੇ 12 ਨੰਬਰ ਦੀ ਬਿਜਾਈ ਤੇ 29 ਦਿਨ ਤੇ ਆਪਾਂ ਪਹਿਲਾ ਪਾਣੀ ਲਾ ਰਹੇ ਹਾਂ। ਤੇ ਬਾਕੀ ਤੁਸੀਂ ਵੀ ਜੇ ਪਿਛਲੇ ਸਾਲ ਇਸ ਦੀ ਬਿਜਾਈ ਕੀਤੀ ਸੀ, ਆਪਣਾ ਏਰੀਆ ਤੇ ਝਾੜ ਕਿੰਨਾ ਹੈ ਜ਼ਰੂਰ ਸਾਂਝਾ ਕਰਿਓ ਜੀ, ਜ਼ਰੂਰ ਕਮੈਂਟ 'ਚੋਂ ਆਪਣਾ ਦੱਸਿਆ ਜੇ ਤੁਹਾਡਾ ਕਿੰਨਾ ਝਾੜ ਆਇਆ ਸੀ ਪਿਛਲੇ ਸਾਲ। ਤੇ ਇਹਦਾ ਕਿਸਾਨ ਇੱਕ ਗੁਣ ਹੋਰ ਹੁੰਦਾ ਕਿ ਜਿਵੇਂ ਦੂਜੀਆਂ ਵੈਰਾਈਟੀਆਂ ਥੋੜ੍ਹਾ ਪੀਲੇਪਣ ਦੇ ਵਿੱਚ ਹੁੰਦੀਆਂ ਨੇ, ਵੀ ਇਹ ਪੂਰੀ ਡਾਰਕ ਹਰੇ ਰੰਗ ਦੇ ਵਿੱਚ ਹੁੰਦੀ, ਜਿਵੇਂ ਆਪਾਂ ਕਾਲਾ ਸ਼ਾਹ ਰੰਗ ਕਹਿ ਦਿੰਦੇ ਹਾਂ, ਉਸ ਤਰ੍ਹਾਂ ਇਹਦਾ ਆਪਣਾ ਇੱਕ ਕਰੈਕਟਰ ਹੈ, ਪੂਰੇ ਕਾਲੇਪਣ ਦੇ ਵਿੱਚ ਰਹਿੰਦੀ ਵੈਰਾਈਟੀ ਹੈ। ਤੇ ਜਦੋਂ ਆਪਣੀ ਹੋ ਜਾਂਦੀ, ਯਾਨੀ ਕਿ ਪਹਿਲੇ ਪਾਣੀ ਲੱਗਣ ਤੋਂ ਬਾਅਦ ਪੂਰੇ ਕਾਲੇਪਣ ਦੇ ਵਿੱਚ ਆ ਜਾਂਦੀ ਹੈ। ਤੇ ਇਹ ਹੈਗੀ ਜਾਂ ਆਪਣੀ 826 ਵੈਰਾਈਟੀ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਦੇਖ ਰਹੇ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।